ਕੈਨੇਡਾ ਦੇ ਸਰੀ ਦੇ ਵਿੱਚ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ। ਸਿਟੀ ਕਾਉਂਸਲ ਦੇ ਵੱਲੋਂ ਲੋਕਲ ਸਟੇਟ ਆਫ ਐਮਰਜੈਂਸੀ ਐਲਾਨ ਦਿੱਤੀ ਗਈ ਹੈ ਤੇ ਇਸ ਦਾ ਕਾਰਨ ਜ਼ਬਰੀ ਵਸੂਲੀ ਹੈ, ਜਿਸ ਦੇ ਮਾਮਲਿਆਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋ ਰਿਹਾ ਸੀ। ਇਸ ਦੇ ਨਾਲ ਹੀ ਸਭ ਤੋਂ ਵੱਧ ਇਸ ਦੇ ਵਿੱਚ ਪੰਜਾਬੀ ਗੈਂਗਸਟਰ ਜਿਹੜੇ ਨੇ ਸ਼ਾਮਲ ਦੇਖੇ ਜਾ ਸਕਦੇ ਸੀ। ਹਾਲ ਹੀ ਦੇ ਵਿੱਚ ਪੰਜਾਬੀ ਗਾਇਕ ਦੇ ਘਰ ਦੇ ਉੱਪਰ ਵੀ ਗੋਲੀਆਂ ਚਲਾਈਆਂ ਗਈਆਂ। ਦੱਸ ਦਈਏ ਕਿ ਸਭ ਤੋਂ ਵੱਧ ਖਤਰਾ ਇਸ ਵਿੱਚ ਪਰਿਵਾਰਾਂ, ਇਸ ਦੇ ਨਾਲ ਹੀ ਕਾਰੋਬਾਰੀਆਂ ਵਾਸਤੇ ਬਣਿਆ ਹੋਇਆ ਹੈ, ਜਿਨ੍ਹਾਂ ਨੂੰ ਇਹਨਾਂ ਗੈਂਗਸਟਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ। ਜਿਹੜੇ ਮੇਅਰ ਨੇ, ਉਹਨਾਂ ਦੇ ਵੱਲੋਂ ਇਹ ਮਤੇ ਦੀ ਅਗਵਾਈ ਜਿਹੜੀ ਹੈ ਕੀਤੀ ਜਾ ਰਹੀ ਸੀ। ਦੱਸ ਦਈਏ ਕਿ ਕੱਲ੍ਹ ਹੀ ਇਸ ਮਤੇ ਨੂੰ ਮਨਜ਼ੂਰੀ ਦੇ ਦਿੱਤੀ ਗਈ ਸੀ ਤੇ ਅੱਜ ਤੋਂ ਐਮਰਜੈਂਸੀ ਜਿਹੜੀ ਹੈ ਲਗਾ ਦਿੱਤੀ ਗਈ ਹੈ। ਕਾਉਂਸਲ ਜਿਹੜੀ ਹੈ ਸੰਘੀ ਸਰਕਾਰ ਨੂੰ ਲਗਾਤਾਰ ਹੀ ਅਪੀਲ ਕਰ ਰਹੀ ਹੈ ਕਿ ਐਮਰਜੈਂਸੀ ਜਿਹੜੀ ਹੈ, ਐਮਰਜੈਂਸੀ ਰਾਸ਼ਟਰੀ ਸਥਿਤੀ ਜਿਹੜੀ ਹੈ ਐਲਾਨ ਕਰ ਦਿੱਤੀ ਜਾਵੇ, ਕਿਉਂਕਿ ਸੰਕਟ ਜਿਹੜਾ ਹੈ ਬਣਿਆ ਹੋਇਆ ਤੇ ਸਭ ਨੂੰ ਇਸ ਸੰਕਟ ਦੇ ਵੱਲੋਂ ਇਸ ਵੇਲੇ ਡਰਾ ਦਿੱਤਾ ਗਿਆ। 44 ਮਾਮਲੇ ਜਿਹੜੇ ਨੇ ਦਰਜ ਹੋਏ ਨੇ ਜਬਰਨ ਵਸੂਲੀ ਦੇ, ਜਿਸ ਦੇ ਵਿੱਚੋਂ 27 ਜਿਹੜੇ ਨੇ ਕਾਰੋਬਾਰੀਆਂ ਦੇ ਘਰ ਨੇ। ਕਾਰੋਬਾਰੀਆਂ ਨੂੰ, ਉਹਨਾਂ ਦੇ ਘਰਾਂ ਨੂੰ, ਵਾਹਨਾਂ ਨੂੰ ਲਗਾਤਾਰ ਹੀ ਨਿਸ਼ਾਨਾ ਬਣਾਇਆ ਜਾ ਰਿਹਾ। ਗੋਲੀਆਂ ਵੀ ਜਿਹੜੀਆਂ ਨੇ ਚਲਾਈਆਂ ਜਾ ਰਹੀਆਂ ਨੇ, ਜਿਸ ਦੇ ਚਲਦਿਆਂ ਸਰੀ ਦੇ ਵਿੱਚ ਐਮਰਜੈਂਸੀ ਜਿਹੜੀ ਹੈ ਇਸ ਵਕਤ ਸਿਟੀ ਕਾਉਂਸਲ ਦੇ ਵੱਲੋਂ ਐਲਾਨ ਦਿੱਤੀ ਗਈ ਹੈ ਤੇ ਇਹ ਕਿਹਾ ਜਾ ਰਿਹਾ ਕਿ ਇਸ ਨੂੰ ਰਾਸ਼ਟਰੀ ਪੱਧਰ ਦੇ ਉੱਪਰ ਜ਼ਰੂਰ ਹੀ ਕੀਤਾ ਜਾਵੇ।